ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਸੰਦੀਪ ਜੀ?
ਚਲੋ।
ਸਾਰੇ Sandeep dairy farm channel ਵੇਖਣ ਵਾਲੇ ਸਾਰੇ ਵੀਰ ਭਰਾਵਾਂ ਦਾ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਵੀ ਧੰਨਵਾਦ ਬਾਈ ਜੀ।
ਹਾਂਜੀ, ਹਾਂਜੀ।
ਵਿਕ ਗਿਆ ਮਾਲ ਪਿਛਲਾ?
ਹਾਂਜੀ, ਹਾਂਜੀ, ਮਾਲ ਵਿਕ ਗਿਆ ਪਿਛਲਾ। ਜਾਨਵਰ ਤੇ ਹੋਰ ਵੀ ਆ ਦੋ ਕੁ ਆਪਾਂ ਪਾਉਣੇ ਨਾਲ ਤੇ ਉਹ ਸੇਲ ਹੋ ਗਏ ਆ।
ਚਲੋ, ਆ ਜਾਓ ਫਿਰ ਬਾਈ ਜੀ ਇੱਧਰ।
ਹਾਂਜੀ।
ਬਾਈ ਜੀ, ਕਿੰਨਾ ਦੁੱਧ ਆ?
ਇਹ ਰਾਤ ਦੀ ਸੂਈ ਹੈ ਸੰਦੀਪ ਜੀ।
ਅੱਛਾ, ਰਾਤ ਦੀ ਸੂਈ ਆ।
ਹਾਂਜੀ, ਆਈ।
ਆ ਜਾਓ ਵੀਰੇ। ਕਿਹੜਾ ਬੱਚਾ ਜੀ ਇਹਦਾ?
ਇਹਦੀ ਇਹ ਵੱਛੀ ਆ।
ਅੱਛਾ, ਆਹ ਵੱਛੀ ਆ ਗਈ, ਜਰਸੀ ਆ ਗਈ ਨਾ?
ਹਾਂਜੀ, ਰਾਤ ਦੀ ਸੂਈ ਹੈ।
ਹਾਂ, ਇਹਨੂੰ ਖੋਲੋ।
ਆ ਖੋਲੋ, ਖੋਲੋ, ਕੋਈ ਨਹੀਂ, ਨਾੜੂ ਬਾਅਦ ਚੋਂ।
ਲਓ ਜੀ।
ਰਾਤ ਦੀ ਸੂਈ ਹੈ।
ਰਾਤ ਦੀ ਸੂਈ ਆ ਤੇ ਆਹ ਚੈੱਕ ਕਰੋ। ਬਾਈ ਜੀ, ਫਿਰ ਕਿੰਨਾ ਕੁ ਬੋਲਾ ਬੋਲਾ?
ਬੋਲਾ ਕੋਈ 11-12 ਕਿਲੋ ਹੋਊਗਾ, 14-15 ਕਿਲੋ ਵੱਛੀ ਖੁੱਲ੍ਹਾ ਚਵਾ ਦੂਗੀ।
ਅੱਛਾ, ਠੀਕ ਆ।
ਸੂਆ, ਥਣ ਗੁੱਲਾ ਵੇਖ ਲਓ ਕਿੱਡਾ, ਥੋੜ੍ਹੀ ਇੱਕ ਸਾਈਡ ਤੋਂ ਮਾੜੀ ਜਿਹੀ ਭਲ ਕੀਤੀ ਹੈ ਨਾਮ ਮਾਤਰ ਜੀ। ਹਾਂ, ਉਹ ਕੋਈ ਨਹੀਂ, ਜਿੱਦਣ ਨੂੰ ਕੱਲ੍ਹ ਨੂੰ ਜਿੱਦਾਂ ਜਾਣੀ ਹੈ ਸੈੱਟ ਹੋ ਜਾਊਗੀ ਉਦੋਂ।
ਬਸ ਠੀਕ ਆ।
ਹਾਂਜੀ, ਚੋਣ ਚਾਣ ਬਹੁਤ ਓਕੇ ਆ ਜੀ।
ਆ ਜਾਓ ਵੀਰੇ, ਆ ਜਾਓ।
ਹਾਂਜੀ, ਹਾਂਜੀ।
ਲਿਆਓ ਕਰਾਂ। ਠੀਕ ਆ। ਮੱਝ ਵੀ ਲਿਆਂਦੀ ਫਿਰ ਅੱਜ?
ਨਹੀਂ, ਮੱਝ ਉਹਦਾ ਘਰ ਲਈ ਲਿਆਂਦੀ, ਵੇਖਾਂਗੇ ਗਾਂਹ ਜੇ ਕਿਤੇ ਕਰਨੀ ਪਈ ਸੇਲ, ਉਦਾਂ ਤੇ ਆਪਾਂ ਘਰ ਲਈ ਲਿਆਏ ਆ।
ਅੱਛਾ, ਠੀਕ। ਹਾਂਜੀ ਬਾਈ ਜੀ।
ਹਾਂਜੀ।
ਬੋਲੋ।
ਜਾਇਜ਼ ਹੀ ਕਰ ਦੇਣਾ ਆਪਾਂ ਸੰਦੀਪ ਜੀ, ਉੜਦੀਆਂ ਵਾਲੇ ਭਾਅ।
ਬਿਲਕੁਲ।
ਤੇ ਆਪਾਂ ਫੇਰ ਬੇਨਤੀ ਕਰਦੇ ਵੀ ਆਪਣਾ ਛੋਟ ਛੱਪਾ ਹੀ ਹੁੰਦਾ ਜੇ ਵੀਰ ਮੇਰੇ, ਆਪਣਾ ਇਹ ਨਾ ਹੁੰਦਾ ਵੀ ਕਿੰਨੇ ਦੀ ਹੋ ਜੂ, ਉਨੇ ਦੀ ਹੋ ਜੂ, ਆਪਾਂ ਥੋੜ੍ਹਾ ਜਿਹਾ ਰੱਖਿਆ ਹੁੰਦਾ, ਛੋਟ ਛੱਪੇ ਵਾਲਾ ਕੰਮ ਰੱਖਿਆ ਹੁੰਦਾ।
ਹਾਂਜੀ, ਹਾਂਜੀ।
ਕਰਾ ਲਾ ਜੋ ਕਰਾਉਣਾ, 45 ਚੋਂ ਮਾਣ ਕਰਾ ਲਾ ਜੋ ਕਰਾਉਣਾ, ਜੋ ਸੰਦੀਪ ਤਿੰਨ ਛੱਡ ਦਈਏ?
ਚਲੋ, ਤਿੰਨ ਛੱਡ ਦੋ। ਚੱਲ।
ਚੱਲ ਤੇਰੀ ਜ਼ਬਾਨ ਤੇ ਫੁੱਲ ਚੜਾ ਤੇ, ਜੋ ਕਹਿਣਾ ਕਹਿ।
ਚੱਲ ਜਾਣ, ਠੀਕ ਹੈ।
ਪਰ ਉਹਦਾ ਮੈਨੂੰ ਥੋੜ੍ਹਾ ਧੱਕਾ ਹੋਇਆ, ਚੱਲ ਕੋਈ ਨਹੀਂ, ਮੈਂ ਕਰਤਾ ਹੁਣ ਜੋ ਤੂੰ ਕਹਿ ਤਾ, ਬਸ ਠੀਕ ਹੈ।
ਚਲੋ ਕੋਈ ਗੱਲ। ਠੀਕ ਹੈ। ਆਹ ਬਾਈ ਜੀ?
ਹੈਂ? ਇਹ ਵੱਡਿਆਂ ਬੇੜਿਆਂ ਚ ਆ ਗਈ ਜੀ।
ਅੱਛਾ। ਹਾਂ। ਦੁੱਧ ਕਿੰਨਾ?
ਦੁੱਧ 24-25 ਕਿਲੋ ਇਸ ਟਾਈਮ ਤਿਆਰ ਹੋਊਗਾ।
ਅੱਛਾ, 24-25 ਕਿਲੋ।
10 ਦਿਨਾਂ ਦਾ ਸੂਈ ਜੇ, ਉਹ ਮਗਰ ਵੱਛਾ ਜੀ।
ਲਓ ਜੀ, 24-25 ਕਿਲੋ ਇਸ ਟਾਈਮ ਦੁੱਧ ਤਿਆਰ ਆ ਤੇ ਆਹ ਵੱਛਾ ਆ ਗਿਆ।
ਹਾਂਜੀ, ਵੈੜ ਬਹੁਤ ਚੰਗੀ ਆ। ਨਾੜਾਂ ਨੂੜਾਂ ਵਾਲੀ ਜਿਹਨੂੰ ਆਂਹਦੇ ਆ।
ਕੱਟ ਕੁੱਟ ਵਾਲਾ ਲੇਵਾ।
ਹਾਂਜੀ।
ਤੇ ਆਹ ਕਰੋ ਚੈੱਕ।
ਹਾਂਜੀ।
ਆ ਜਾਓ। ਲਿਆਓ ਜੀ।
ਫੁੱਲ ਜਾਨ ਵਾਲੀ ਵੱਛੀ ਜੀ।
ਬਿਲਕੁਲ ਜੀ।
ਐ ਜਿਹਨੂੰ ਆਂਹਦੇ ਵੀ ਚਮਕ ਦਮਕ ਵਾਲੀ।
ਨਹੀਂ, ਠੀਕ ਆ। ਹਵਾਨਾ ਤਾਂ ਦੱਸੀ ਜਾਂਦਾ ਜੀ ਦੁੱਧ ਵਾਲੀ। ਕਰੋ।
ਹਾਂਜੀ।
ਵੱਛਾ ਆ ਗਿਆ ਨਾ ਇਹ ਵਾਲਾ?
ਹਾਂਜੀ, ਆਹ ਵੱਛਾ ਹਾਂਜੀ।
ਠੀਕ ਹੈ। ਇਹਦਾ ਬਾਈ ਜੀ ਫਿਰ ਮੁੱਲ ਪੂਛ ਪੂਛ ਚੱਕਿਆ ਮਾੜੀ ਐ ਚੰਗੇ ਲੈਵਲ ਉਹ ਦਿਖਾ ਰਹੀ। ਹਾਂਜੀ, ਬੋਲੋ ਜੀ।
ਮੁੱਲ ਤੇ ਸੰਦੀਪ ਜੀ ਲੱਖ ਦਾ ਰੱਖਦੀ ਵੱਛੀ।
ਹਾਂ।
ਵੀ ਥੋੜ੍ਹੀ ਜਿਹੀ ਖਾਮੀ ਆ, ਉਹ ਆਪਾਂ ਨਾਲ ਹੀ ਦੱਸ ਦੇਣੀ ਆ।
ਹਾਂਜੀ।
ਇਹਨੂੰ ਬੰਦਾ ਮਸ਼ੀਨ ਜੇ ਕੋਈ ਬੰਦਾ ਹੱਥ ਫੋਨ ਕਰੇ।
ਹਾਂਜੀ।
ਉਦਾਂ ਦੇ ਮਤਲਬ ਮੈਂ ਹੱਥ ਨਾਲ ਚੋ ਕੇ ਦਊਂਗਾ ਦੋ ਡੰਗ ਤੇ ਜਿਹੜੇ ਬੰਦੇ ਨੇ ਤਸੱਲੀ ਕਰਾਉਣੀ ਆ।
ਹਾਂਜੀ।
ਵੀ ਥੋੜ੍ਹੀ ਜਿਹੀ ਮਸ਼ੀਨ ਤੋਂ ਆਈ ਹੈ ਗਾਈ, ਮਤਲਬ ਉਹ ਕਰਦੀ ਆ।
ਮਸ਼ੀਨ ਤੋਂ, ਠੀਕ।
ਮਸ਼ੀਨ ਵਾਲਾ ਹੀ ਬੰਦਾ ਫੋਨ ਲਾਵੇ, ਦੂਜਾ ਬੰਦਾ ਸਵਾਦ ਨਾ ਲਵੇ।
ਠੀਕ ਆ।
ਉਦਾਂ ਆਪਾਂ ਜਿਹੜੀ 85 ਚੋਂ ਮਾਣ ਕਰ ਦਾਂਗੇ।
ਚਲੋ, ਕਰ ਦੇ।
ਛੋਟ ਛੱਪਾ ਕਰ ਦਾਂਗੇ ਕੋਈ।
ਕਰ ਦੇ ਜਿੰਨਾ ਮਰਜ਼ੀ।
ਹਾਂ, ਤੇ ਦੁੱਧ 24-25 ਕਿਲੋ ਹਾਜ਼ਰ, ਦੁੱਧ 27-28 ਕਿਲੋ ਤੇ ਜਾਊਗੀ ਜਿੱਦਣ ਪੀਕ ਤੇ ਚੱਲ ਗਈ ਵੱਛੀ ਆਪਣੀ ਤੇ।
ਠੀਕ। ਤੇ ਆਹ ਜੀ?
ਇਹ ਦੋਵੇਂ ਵੱਛੀਆਂ ਗੱਭਣ ਨੇ, ਦੋਵੇਂ ਛੇ ਛੇ ਦੰਦ ਜੇ।
ਅੱਛਾ।
ਆਹ ਦੂਜਾ ਸੂਆ ਜੇ, ਉਹ ਪਹਿਲਣ ਜੇ ਵੱਛੀ।
ਲੈ ਚਲੋ।
ਹਾਂਜੀ, ਇਹ ਵੀ ਡੱਬੀ ਡੁੱਬੀ ਪ੍ਰਿੰਟ ਵਾਲੀ ਜੇ ਵੱਛੀ।
ਆਹ ਦੇਖੋ ਜੀ।
ਹਾਂ, ਪੂਰੇ ਜਾਨ ਵਾਲੀ। ਇਹ ਕੱਚੀਆਂ ਵਾ ਤੇ ਕੱਚੀਆਂ ਇਹ ਆਪਾਂ ਭਾਅ ਕਰ ਦਨੇ ਅੱਜ।
ਠੀਕ ਆ।
ਹਾਂਜੀ, 15-15 ਦਿਨਾਂ ਦੀਆਂ ਕੱਚੀਆਂ ਨੇ ਦੋਵੇਂ।
ਆ ਜਾਓ ਜੀ, ਲਿਆਓ। 15-15 ਕੱਚੀਆਂ ਨਾ?
ਹਾਂਜੀ, ਇੱਕੋ ਹੀ ਤਰੀਕ ਦੀਆਂ ਵਾ ਦੋਵੇਂ।
ਅੱਛਾ, ਇੱਕੋ ਘਰੋਂ ਲਈਆਂ?
22 ਤਰੀਕ ਜੀ।
ਘਰੋਂ ਵੀ ਇੱਕੋ ਲਈਆਂ?
ਹਾਂ ਹਾਂ, ਘਰੋਂ ਵੀ ਇੱਕੋ ਆਈਆਂ, 22 ਤਰੀਕ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਇੱਕੋ ਕਰਨਾ ਦੋਵਾਂ ਦਾ?
ਨਹੀਂ, ਮੁੱਲ ਫਰਕ ਪੈ ਜਾਣਾ ਵਾ।
ਕਿੰਨਾ ਮੁੱਲ ਇਹਦਾ?
ਡੱਬੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਣਾ ਉਹਦਾ, ਨਾ ਇਹਦਾ ਨਾਲ ਫਰਕ ਪੈ ਜਾਣਾ।
ਇਹਦਾ ਕਿੰਨਾ ਮੁੱਲ?
ਇਹਦਾ ਆਪਾਂ 40 ਚੋਂ ਮਾਣ ਕਰ ਦਾਂਗੇ।
ਕਿੰਨਾ?
ਦੋ ਛਡਾ ਲਾ।
ਚਲੋ, 38,000 ਦੀ।
38,000 ਰੁਪਏ ਦੀ।
ਤੇ ਆਹ?
ਇਹ ਪਹਿਲੇ ਸੂਏ ਸੂਣੀ ਵੀ ਛੇ ਦੰਦ ਦੀ, ਵੀ ਛੇ ਦੰਦ ਦੀ, ਦੰਦੋਂ ਵੀ ਛੇ ਦੰਦ ਦੀ ਹੋ ਗਈ।
ਲਓ ਜੀ।
ਹਾਂਜੀ, ਇਹ ਵੇਖ ਲਓ, ਐ ਜਾਨ ਵਾਲੀ।
ਇਹ ਵੀ ਚੰਗੀ ਵੈੜ ਆ ਜੀ, ਆਹ ਚੈੱਕ ਕਰੋ।
ਹਾਂਜੀ।
ਦੇਖੋ ਜੀ, ਬਿਲਕੁਲ ਦੋਵੇਂ ਗੱਭਣਾਂ ਵੈੜਾਂ, ਹਨਾ ਜੀ?
ਹਾਂਜੀ, ਹਾਂਜੀ।
ਆ ਜਾਓ। ਚੰਗੀ ਵੈੜ ਹੈ ਨਾ ਜੀ?
ਹਾਂਜੀ, ਹਾਂਜੀ। ਕੋਈ ਨਹੀਂ, ਉੱਥੇ ਬੰਨ੍ਹ ਲੈਣ ਦੋ, ਠੰਡੀਆਂ ਠੁੰਡੀਆਂ ਤੁਹਾਨੂੰ ਚੈੱਕ ਕਰਾਉਣੇ ਆ, ਠੰਡੀਆਂ ਕੋਈ ਗੱਲ ਨਹੀਂ।
ਬੰਨ੍ਹ ਦੋ, ਬੰਨ੍ਹ ਦੋ।
ਹਾਂਜੀ।
ਇਹਦਾ ਮੁੱਲ?
ਇਹਦਾ ਸੰਦੀਪ ਸਿੰਘ ਕੋਈ ਬਾਹਲਾ ਨਹੀਂ, ਜਿਹਨੂੰ ਆਂਹਦੇ ਆਪਾਂ 35 ਚੋਂ ਮਾਣ ਕਰ ਦਾਂਗੇ।
ਠੀਕ ਆ।
ਦੋ ਛੱਡ ਦਾਂਗੇ, 33 ਦੀ, ਮਤਲਬ ਉਹ ਚੋਂ ਨਾ ਬੰਦਾ ਵੀਰ ਮੇਰਾ ਕੋਈ ਵੇਚੋ ਮੈਨੂੰ ਕੋਈ ਨਾ ਕੋਈ ਛੱਡ। ਕੱਚੀਆਂ ਤੇ ਕੱਚੀਆਂ ਨੇ ਪਾ, ਮੌਕੇ ਤੇ ਸਾਰਿਆਂ ਨੂੰ ਪਤਾ ਵੀ 10-10 ਹਜ਼ਾਰ ਉੱਚੀਆਂ, 45-50 ਹਜ਼ਾਰ ਦੀਆਂ ਵੱਛੀਆਂ ਹੈਗੀਆਂ।
ਠੀਕ।
ਪਰ ਅੱਜ ਆਪਾਂ ਕੱਚੀਆਂ ਨੇ ਪਾ, ਵੇਖ ਲਓ, ਚੈੱਕ ਕਰਾ ਦਿਓ ਮਾੜੀ ਵੀਡੀਓ, ਠੰਡੀਆਂ ਜੇ, ਕੋਈ ਗੱਲ ਨਹੀਂ।
ਹਾਂ, ਨਹੀਂ, ਠੀਕ।
ਜਿੱਦਾਂ ਮਰਜ਼ੀ ਬੰਦਾ ਐਵੇਂ ਹੱਥ ਉੱਤੇ ਫੇਰੀ ਜਾਵੇ, ਕੋਈ ਗੱਲ ਨਹੀਂ।
ਠੀਕ ਆ। ਚਲੋ, ਇਹ 33,000 ਦੀ, ਉਹ 38,000 ਦੀ।
ਉਹ ਇਹ 33,000 ਦੀ ਹੋਈ ਜੇ, ਵੀ ਜੈਸ ਨੋ ਵਾਲੀ ਗੱਲ ਕੀਤੀ ਆਪਾਂ।
ਚਲੋ, ਠੀਕ।
ਹਾਂਜੀ, ਹਾਂਜੀ। ਤੇ ਉਹ 38,000 ਰੁਪਏ ਦੀ ਹੋ ਗਈ ਜੀ।
ਠੀਕ ਹੈ ਜੀ ਫਿਰ। ਤੇ ਨੰਬਰ ਤੇ ਐਡਰੈਸ ਬੋਲ ਦਿਓ ਆਪਣਾ।
ਨੰਬਰ ਆਪਣਾ ਹੈਗਾ ਜੀ ਸੰਦੀਪ ਜੀ 98720 49672, ਪਿੰਡ ਸਠਿਆਲਾ, ਤਹਿਸੀਲ ਬਾਬਾ ਕਾਲਾ ਸਾਹਿਬ। ਤੇ ਬਾਬਾ ਕਾਲਾ ਸਾਹਿਬ ਤੋਂ 3-4 ਕਿਲੋਮੀਟਰ ਆਪਣਾ ਪਿੰਡ ਦੂਰ ਆ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਪੈ ਜਾਂਦਾ ਜੀ। ਤੇ ਉਹਦਾ ਮੇਨ ਰਾਧਾ ਸੁਆਮੀ ਦਾ ਐਡਰੈਸ ਜੀ ਆਪਣਾ, ਉੱਥੋਂ 3 ਕਿਲੋਮੀਟਰ ਦੂਰ ਪਿੰਡ ਆਪਣਾ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।